ਛੋਟੇ ਛੋਟੇ ਬੱਚਿਆਂ ਦੀ ਡੈਥ ਹੋਈ ਹੈ, ਛੇ ਬੱਚੇ ਚਲੇ ਗਏ ਨੇ, ਡਰਾਈਵਰ ਦੀ ਡੈਥ ਹੋ ਗਈ ਹੈ। ਅੱਜ ਤੁਸੀਂ ਸਾਰੇ ਜੋ ਜ਼ਖਮੀ ਨੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਵੀ ਦੁੱਖ ਸਾਂਝਾ ਕੀਤਾ ਹੈ। ਆ ਡਰਾਈਵਰ ਦੇ ਘਰ ਆਏ ਹੋ, ਬਹੁਤ ਹੀ ਜ਼ਿਆਦਾ ਗਰੀਬੀ ਦੇ ਵਿੱਚ ਨੇ ਬ- ਇਹ ਜਿਹੜੇ ਡਰਾਈਵਰ ਦੇ ਪਰਿਵਾਰ ਨੇ।
ਬਹੁਤ ਹੀ, ਮੈਂ ਕੀ ਕਹਾਂ, ਦੁੱਖ ਭਰਿਆ ਸਾਰਾ ਸਵੇਰਾ, ਸਾਰਾ ਦਿਨ ਨਿਕਲਿਆ ਅੱਜ। ਇੰਨੇ ਮਾਸੂਮ ਬੱਚਿਆਂ ਦੇ ਘਰ ਜਾ ਕੇ, ਇੱਕ ਮਾਂ ਦੇ ਨਾਤੇ ਕਿਸੇ ਬੱਚੇ ਨੂੰ ਥੋੜ੍ਹੀ ਜਿਹੀ ਸੱਟ ਵੀ ਲੱਗੇ ਤਾਂ ਦੌੜ ਕੇ ਮਾਂ ਮੱਲ੍ਹਮ ਪੱਟੀ ਕਰਦੀ ਹੈ, ਔਰ ਜੇ ਬੱਚਾ ਹੀ ਚਲਾ ਜਾਏ ਔਰ ਇਹੋ ਜਿਹੇ ਭਿਆਨਕ ਐਕਸੀਡੈਂਟ ਦੇ ਵਿੱਚ, ਜਿਹਦੇ ਵਿੱਚੋਂ ਮਾਵਾਂ ਦੱਸ ਰਹੀਆਂ ਥੀ ਕਿ ਬੱਚੇ ਦੀ ਪਛਾਣ ਵੀ ਨਹੀਂ ਸੀ, ਕਿਸੇ ਨੇ ਉਹਦੀ ਬੇਟੀ ਦੀ ਗੁੱਤਾਂ ਤੋਂ ਪਛਾਣਿਆ, ਕਿਸੇ ਨੇ ਸ਼ੂਜ਼ ਤੋਂ ਪਛਾਣਿਆ ਬੋਡੀ ਨੂੰ। ਤੇ ਇਹੋ ਜਿਹੀ ਰੱਬ ਕਿਸੇ ਨੂੰ ਨਾ ਦੇਖਣ ਦੇ। ਔਰ ਹੁਣ ਇਸ ਟਾਈਮ ਅਸੀਂ ਖੜ੍ਹੇ ਹਾਂ ਜਿਹੜਾ ਡਰਾਈਵਰ ਆ ਉਹਦੇ ਘਰ 'ਚ। ਬਹੁਤ ਦੁੱਖ ਲੱਗਿਆ ਕਿ ਜਿਹੜਾ ਸਾਰੇ ਘਰ ਨੂੰ, ਆਪਣਾ ਮਾਂ ਬਾਪ, ਅਮ ਆਪਣੇ ਭਾਈ ਨੂੰ, ਜਿਹੜੇ ਸਾਰਿਆਂ ਨੂੰ ਕੋਈ ਨਾ ਕੋਈ ਅ, ਬਿਮਾਰੀ ਹੈਗੀ ਹੈ, ਔਰ ਖਾਸ ਕਰਕੇ ਉਹਨਾਂ ਦੀ ਵਾਈਫ ਨੂੰ ਵੀ ਦੋ ਅਧਰੰਗ ਦੇ ਹੋ ਚੁੱਕੇ ਨੇ, ਔਰ ਤਿੰਨ ਛੋਟੇ ਛੋਟੇ ਬੱਚੇ ਨੇ। ਔਰ ਉਹਨਾਂ ਦਾ ਬੇਟਾ ਉਹਨੂੰ ਦੇਖ ਕੇ ਕਿਸ ਤਰ੍ਹਾਂ ਆਪਣੀ ਮਾਂ ਨੂੰ ਹੌਸਲਾ ਦੇ ਰਿਹਾ ਕਿ ਆਪ ਹੀ ਦਸ ਗਿਆਰਾਂ ਸਾਲਾਂ ਦਾ ਹੈਗਾ, ਤੇ ਇਹਨਾਂ ਦਾ ਵੀ ਕੀ ਫਿਊਚਰ ਹੋਏਗਾ। ਇਹ ਦੇਖ ਕੇ ਮਨ ਨੂੰ ਬਹੁਤ ਬੁਰਾ ਲੱਗਿਆ ਔਰ ਕੋਸ਼ਿਸ਼ ਕਰਾਂਗੇ ਕਿ ਕੁਛ ਨਾ ਕੁਛ ਆਪਾਂ ਕਿਸੇ ਐਨ ਜੀ ਓ ਨੂੰ, ਕਿਸੇ ਤੋਂ ਇਹਨਾਂ ਦੀ ਸਹਾਇਤਾ ਕਰਾ ਸਕੀਏ।
ਮਹਾਰਾਣੀ ਸਾਹਿਬ, ਜ਼ਰੂਰ ਇਹਨਾਂ ਵਾਸਤੇ ਇਹ- ਇਹਨਾਂ ਦੇਖੋ, ਜਿੰਨੇ ਪੇਰੈਂਟਸ ਨੇ, ਜਿੰਨੇ ਬੱਚੇ ਨੇ, ਸਕੂਲ ਦਾ ਸਟਾਫ ਵੀ ਕਹਿ ਰਿਹਾ ਵੀ ਡਰਾਈਵਰ ਬਹੁਤ ਹੀ ਜ਼ਿਆਦਾ ਸ਼ਰੀਫ ਸੀਗਾ, ਬਹੁਤ ਅੱਛਾ ਡਰਾਈਵਰ ਸੀਗਾ ਇਹ।
ਬਹੁਤ ਵਧੀਆ, ਬਹੁਤ ਵਧੀਆ ਇਨਸਾਨ, ਬਹੁਤ ਵਧੀਆ।
ਹਾਂ ਜੀ।
ਮੈਂ ਤਾਂ ਪਿੱਛੇ ਜਿਹੜੀਆਂ ਦੋ ਲੜਕੀਆਂ ਨੂੰ ਸੱਟ ਵੱਜੀ ਹੈ, ਉਹੀ ਆਪਣੇ ਮਾਪੇ ਨੂੰ ਵੀ ਕਹਿ ਰਹੀਆਂ ਸੀ ਕਿ ਡਰਾਈਵਰ ਦੇ, ਸਾਡੇ ਡਰਾਈਵਰ ਅੰਕਲ ਦੇ ਬਾਰੇ ਕੁਛ ਨਾ ਕਹਿਣਾ, ਬਹੁਤ ਵਧੀਆ ਸੀ। ਜੇ ਬੱਚੇ ਇਸ ਤਰ੍ਹਾਂ ਕਹਿ ਸਕਦੇ ਨੇ ਤਾਂ ਉਹ ਇਸ ਤੋਂ ਜ਼ਿਆਦਾ ਕੀ ਸਰਟੀਫਿਕੇਟ ਚਾਹੀਦਾ ਕਿਸੇ ਨੂੰ?
ਅਸੀਂ ਤਾਂ ਸਾਰੇ ਸਮਾਣਾ ਵਾਸੀਆਂ ਵੱਲੋਂ ਤੁਹਾਨੂੰ ਬੇਨਤੀ ਕਰਾਂਗੇ ਵੀ ਜ਼ਰੂਰ ਇਹਨਾਂ ਦਾ ਬੱਚਿਆਂ ਦਾ ਕਿਸੇ ਨਾ ਕਿਸੇ ਤਰੀਕੇ ਇਹਨਾਂ ਦੀ ਮਦਦ ਕਰਾਈ ਜਾਵੇ ਜੀ।
ਚਲੋ।
ਐਡਾ ਬੜਾ ਪਹਾੜ ਕਹਿਰ ਟੁੱਟਿਆ ਸਮਾਣੇ ਦੇ ਲੋਕਾਂ ਤੇ ਇੱਕ ਟਿੱਪਰ ਵੱਲੋਂ, ਇੰਨੀ ਮੌਤਾਂ ਹੋਈ ਕਿ ਕੀ ਕਹਿਣਾ ਚਾਹੁੰਦੇ?
ਦੇਖੋ, ਬਹੁਤ ਹੀ ਦੁਖਦਾਇਕ ਹਾਦਸਾ ਹੋਇਆ। ਕਿਸੇ ਲਈ ਆਪਣੇ ਬੱਚੇ ਨੂੰ ਖੋਣਾ, ਇਸ ਤੋਂ ਉੱਪਰ ਕੋਈ ਦਰਦ ਨਹੀਂ ਹੈ, ਕੋਈ ਦੁੱਖ ਨਹੀਂ ਹੈ। ਔਰ ਇੱਥੇ ਜਿਸ ਤਰ੍ਹਾਂ ਹੁਣ ਅਸੀਂ ਇਸ ਘਰ 'ਚ ਖੜ੍ਹੇ ਹਾਂ, ਦੋ ਬੱਚੇ ਗਏ, ਇੱਕ ਹੋਰ ਥਾਂ ਤੇ ਜੇ ਮੈਂ ਪਹਿਲੇ ਜਾ ਕੇ ਆਈ ਹਾਂ ਕਾਂਸਲ ਜੀ ਦੇ, ਉਹਨਾਂ ਦੇ ਲੁੰਬਾ ਜੀ ਦੇ, ਉਹਨਾਂ ਦਾ ਇੱਕ ਬੱਚਾ, ਇਕਲੌਤੀ ਬੇਟੀ, ਹੋਰ ਕੋਈ ਬੱਚਾ ਹੀ ਹੈ ਨਹੀਂ। ਚਲੋ, ਹਰ ਇੱਕ ਬੱਚੇ ਦੀ ਆਪਣੀ ਆਪਣੀ ਥਾਂ ਹੁੰਦੀ ਹੈ, ਪਰ ਇੱਕ ਮਾਂ ਔਰ ਬਾਪ ਦੇ ਲਈ ਬੱਚਾ ਖੋਣਾ ਸਭ ਤੋਂ ਬੁਰੀ ਚੀਜ਼ ਹੈਗੀ ਹੈ। ਤਾਂ ਇਹਨਾਂ ਦੇ ਦੁੱਖ ਦੇ ਵਿੱਚ ਇਹਨਾਂ ਨਾਲ ਅਫਸੋਸ ਕਰਨ ਆਈ ਹਾਂ ਮੈਂ। ਹਾਂਜੀ।
ਕਾਂਗਰਸ ਪਾਰਟੀ ਕਹਿ ਰਹੀ ਵੀ ਅਸੀਂ ਭੋਗ ਤੋਂ ਬਾਅਦ ਕੋਈ ਲੱਗਾ ਸ- ਸੰਘਰਸ਼ ਕਰਾਂਗੇ, ਧਰਨਾ ਜਾਮ ਲਾਏਂਗੇ ਅਸੀਂ।
ਕੀ ਕੀ ਕਰਨਾ ਚਾਹੁੰਦੇ?
ਕਾਂਗਰਸ ਪਾਰਟੀ ਵੱਲੋਂ ਕਿਹਾ ਜਾ ਰਿਹਾ ਹੈ ਵੀ ਭੋਗ ਤੋਂ ਬਾਅਦ ਅਸੀਂ ਸ- ਤਗੜਾ ਸੰਘਰਸ਼ ਕਰਾਂਗੇ, ਜਾਮ ਲਾਏਂਗੇ, ਵੱਡੇ ਵੱਡੇ ਤੇ ਕੋਈ ਕੰਮ ਕਰਾਂਗੇ ਟਿੱਪਰਾਂ ਦੇ ਬਰਖਲਾਫ।
ਵੱਡੇ ਪੱਧਰ ਤੇ।
ਤੁਹਾਡੀ ਪਾਰਟੀ ਵੱਲੋਂ, ਭਾਜਪਾ ਵੱਲੋਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅੱਜ ਤਾਂ ਮੈਂ ਕੁਝ ਕਹਿ ਨਹੀਂ ਸਕਦੀ, ਖਾਲੀ ਅਫਸੋਸ ਦੇ ਵਿੱਚ ਆਈ ਹਾਂ। ਮੈਂ ਰਾਤੀ ਆਈ ਹਾਂ ਵਾਪਸ, ਮੈਂ ਹੈ ਨਹੀਂ ਸੀ ਪਟਿਆਲੇ। ਔਰ ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਸਾਡੀ ਪਾਰਟੀ, ਅਸੀਂ ਇੱਕ ਇੱਕ ਵਿਅਕਤੀ ਜਿਨ੍ਹਾਂ ਦਾ ਬੱਚਾ ਗੁਜ਼ਰਿਆ, ਉਹਨਾਂ ਦੇ ਨਾਲ ਖੜ੍ਹੇ ਆ। ਜੋ ਉਹਨਾਂ ਦੀ ਲੋੜ ਹੈ, ਜੋ ਉਹ ਸਾਡੇ ਤੋਂ ਚਾਹੁੰਦੇ ਹੈ, ਅਸੀਂ ਉਹ ਕਰਨ ਨੂੰ ਤਿਆਰ ਹੈ।
ਓਕੇ।